ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਅਸੀਂ ਘੁੰਮਣ ਜਾ ਰਹੇ ਹਾਂ। ਕਿਉਂ ਘੁੰਮਣ ਜਾ ਰਹੇ ਹਾਂ? ਕਿਉਂਕਿ ਅੱਜ ਕੁਸ਼ਲਪ੍ਰੀਤ ਦਾ ਬਰਥਡੇ ਆ। ਮੇਰੇ ਨਾਲ ਖੜਾ ਇਹ ਬੱਚਾ, ਬੇਟੀ ਆ ਮੇਰੀ। ਸੋ ਅਸੀਂ ਬਹੁਤ ਹੀ ਦੂਰ ਨਹੀਂ ਘੁੰਮਣ ਜਾਵਾਂਗੇ ਕਿਉਂਕਿ ਬਾਰਿਸ਼ਾਂ 'ਚ ਹੋ ਰਹੀਆਂ, ਬਾਰਿਸ਼ਾਂ ਦਾ ਮੌਸਮ ਹੈ। ਇਸ ਕਰਕੇ ਅਸੀਂ ਪਿੰਡ ਦੀਆਂ ਨੇੜੇ ਨੇੜੇ ਥਾਵਾਂ ਤੇ, ਆਸ-ਪਾਸ ਥਾਵਾਂ ਤੇ ਜਿਹੜਾ ਉਹ ਘੁੰਮਣ ਜਾਵਾਂਗੇ। ਸੋ ਅੱਜ ਅਸੀਂ ਜਾ ਰਹੇ ਹਾਂ, ਛੱਤ ਦੇ ਉੱਪਰ ਖੜ੍ਹੇ ਹਾਂ। ਉਹ ਤੁਹਾਨੂੰ ਥੋੜ੍ਹਾ ਜਿਹਾ ਛੱਤ ਦਾ ਉੱਪਰ ਦਾ ਮਾਹੌਲ ਵੀ ਜਿਹੜਾ ਉਹ ਦਿਖਾ ਦਿੰਦੇ ਹਾਂ। ਚਾਰ ਚੁਫੇਰਿਓਂ ਬੈਕ ਸਾਈਡ ਤੇ ਖੇਤ ਨੇ, ਤੁਸੀਂ ਦੇਖ ਰਹੇ ਹੋਵੋਗੇ। ਆ ਬਹੁਤ ਹੀ ਵਧੀਆ ਜਿਹੜਾ ਉਹ ਸੁਹਾਵਣਾ ਮੌਸਮ ਹੈਗਾ। ਕੁਸ਼ਲਪ੍ਰੀਤ ਆ ਪੂਰੀ ਤਰ੍ਹਾਂ ਰੈਡੀ ਹੋ ਚੁੱਕਿਆ। ਤੋ ਕਿਵੇਂ ਕੁਸ਼ਲੂ,
ਠੀਕ ਆ ਮੈਂ।
ਠੀਕ ਹੋ?
ਹਾਂ।
HAPPY BIRTHDAY ਬੱਚੇ।
Thank you.
Thank you. ਸਾਰਿਆਂ ਨੂੰ ਕਹਿ ਦਿਓ ਕਿ ਮੈਨੂੰ ਵਿਸ਼ ਕਰ ਦਿਓ ਬਾਈ ਜੀ, ਵਿਸ਼ ਕਰ ਦਿਓ ਫਿਰ ਸਾਰੇ ਜਣੇ। ਕੁਸ਼ਲਪ੍ਰੀਤ ਨੂੰ HAPPY BIRTHDAY ਕਹਿ ਦਿਓ ਕਮੈਂਟਾਂ ਦੇ ਵਿੱਚ ਸਾਰੇ ਜਣੇ। ਸੋ ਆਓ ਫਿਰ ਤੁਹਾਨੂੰ ਇੱਧਰਲੇ ਪਾਸੋਂ ਥੋੜ੍ਹੀ ਜਿਹੀ ਲੋਕੇਸ਼ਨ ਦਿਖਾ ਦਈਏ। ਖੇਤ ਨੇ ਇੱਧਰ ਹਰਿਆਵਲ ਚਾਰ ਚੁਫੇਰੇ। ਸੋ ਕੁਸ਼ਲਪ੍ਰੀਤ ਆ ਜਿਹੜਾ ਉਹ ਇੱਥੇ ਖੜਾ ਹੈਗਾ ਉੱਪਰ। ਸੋ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਘੁੰਮਣ ਕਿਸੇ ਪਾਸੇ ਨੂੰ। ਸੋ ਆਓ ਚੱਲਦੇ ਹਾਂ।
Guys, it's my birthday today. So I am coming in. Oh, ਮੈਂ ਘੁੰਮਣ ਆਇਆ।
ਸੋ ਦੋਸਤੋ, ਅਸੀਂ ਜਾ ਰਹੇ ਹਾਂ Guru ki Dhab Gurdwara ਸਾਹਿਬ। ਕੁਸ਼ਲਪ੍ਰੀਤ ਨੂੰ ਲੈ ਕੇ ਜਾ ਰਿਹਾ। ਇਹ ਕਹਿੰਦਾ ਮੈਂ Guru ki Dhab ਜਾਣਾ ਕਿਉਂਕਿ ਇਹਦਾ ਅੱਜ ਬਰਥਡੇ ਆ। ਬੋਲੋ ਕੁਸ਼ੂ ਆਏ।
ਵਿਸ਼ ਕਰ ਦੋ ਇਹਨੂੰ ਸਾਰੇ।
ਕਿੱਥੇ ਜਾ ਰਹੇ ਆ ਬੱਚੇ?
Guru ki Dhab.
Guru ki Dhab Gurdwara ਸਾਹਿਬ। ਕੀ ਕਾਰਨ?
ਘੁੰਮਣ।
ਘੁੰਮਣ ਕੇ ਮੱਥਾ ਟੇਕਣ?
ਮੱਥਾ ਟੇਕਣ ਵੀ।
ਹਾਂ, ਠੀਕ ਹੈ।
ਬਾਅਦ ਚ ਅਸੀਂ ਖੇਤਾਂ 'ਚ ਘੁੰਮਣ ਜਾਵਾਂਗੇ।
ਤੋ ਗਾਇਜ਼, ਅਸੀਂ ਜਾ ਰਹੇ ਹਾਂ, ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਆਸ-ਪਾਸ ਦਾ ਮਾਹੌਲ। ਬੜਾ ਮਜ਼ਾ ਆ ਰਿਹਾ। ਬੜੇ ਦਿਨਾਂ ਬਾਅਦ ਘਰੋਂ ਨਿਕਲਿਆ ਮੈਂ ਇਸ ਤਰ੍ਹਾਂ ਘੁੰਮਣ ਦੇ ਲਈ। ਵੈਸੇ ਤਾਂ ਸ਼ੂਟਿੰਗਸ ਵਗੈਰਾ ਤੇ ਜਾਂਦੇ ਹੀ ਰਹਿੰਦੇ ਆ, ਇੰਜੋਏ ਕਰਦੇ ਰਹਿੰਦੇ ਆ, ਪਰ ਅੱਜ ਮੈਂ ਆਪਣੀ ਫੈਮਿਲੀ ਦੇ ਨਾਲ, ਫੁੱਲ ਫੈਮਿਲੀ ਤਾਂ ਨਹੀਂ ਹੈ, ਮੇਰੀ ਬੱਚੀ ਆ, ਛੋਟੀ ਬੱਚੀ ਕੁਸ਼ਲਪ੍ਰੀਤ, ਇਹਦੇ ਨਾਲ ਸਮਾਂ ਕੱਢ ਕੇ, ਕਿਉਂਕਿ ਬੱਚਿਆਂ ਦੇ ਨਾਲ ਵੀ ਇੰਜੋਏ ਆ ਜਿਹੜਾ ਉਹ ਕਰਨਾ ਚਾਹੀਦਾ ਹੈਗਾ। ਬਰਥਡੇ ਆ ਜਿਹੜਾ ਕੁਸ਼ਲਪ੍ਰੀਤ ਦਾ ਨਿੱਤ ਨਿੱਤ ਨਹੀਂ ਆਉਣਾ ਹੈਗਾ, ਇਸ ਕਰਕੇ ਅੱਜ ਮੈਂ ਸਮਾਂ ਕੱਢਿਆ ਤਾਂ ਕਿ ਕੁਸ਼ਲਪ੍ਰੀਤ ਦਾ ਬਰਥਡੇ ਆ ਜਿਹੜਾ ਉਹ ਸੈਲੀਬ੍ਰੇਟ ਕਰ ਸਕੀਏ, ਕਿਉਂਕਿ ਬਹੁਤ ਹੀ ਜਿਹੜੀ ਉਹ ਫਾਈਨੈਂਸ਼ੀਅਲ ਤੌਰ ਤੇ ਮੈਂ ਬਹੁਤਾ ਹਾਈ ਫਾਈ ਨਹੀਂ ਹੈਗਾ, ਇਸ ਕਰਕੇ ਬੱਚੇ ਦਾ ਜਿਹੜਾ ਬਰਥਡੇ ਆ ਉਹ ਬੜਾ ਹਾਈ ਫਾਈ ਸੈਲੀਬ੍ਰੇਸ਼ਨ ਨਹੀਂ ਕਰ ਸਕਦਾ, ਸੈਲੀਬ੍ਰੇਟ ਨਹੀਂ ਕਰ ਸਕਦਾ। ਇਸ ਕਰਕੇ ਇਸ ਤਰੀਕੇ ਦੇ ਨਾਲ ਆਸ-ਪਾਸ ਦੀਆਂ ਥਾਵਾਂ ਤੇ ਘੁੰਮ ਘੁਮਾ ਕੇ ਅਸੀਂ ਉਹ ਜਿਹੜਾ ਇਹਦਾ ਬਰਥਡੇ ਆ ਉਹ ਸੈਲੀਬ੍ਰੇਟ ਕਰਾਂਗੇ। ਸੋ ਸਾਰੇ ਜਣੇ ਕਮੈਂਟਾਂ ਦੇ ਵਿੱਚ ਕੁਸ਼ਲਪ੍ਰੀਤ ਨੂੰ HAPPY BIRTHDAY ਜਿਹੜਾ ਉਹ ਵਿਸ਼ ਆ ਜਿਹੜਾ ਉਹ ਜ਼ਰੂਰ ਕਰਦੇ ਰਹੋ। ਸੋ ਆ ਫਿਰ ਚੱਲਦੇ ਹਾਂ, ਮਿਲਦੇ ਹਾਂ ਅੱਗੇ ਚੱਲ ਕੇ। ਲਓ ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ। ਸੋ ਮੱਥਾ ਟੇਕਾਂਗੇ ਹੁਣ। ਕੁਸ਼ਲਪ੍ਰੀਤ ਘਰੋਂ ਰੁਮਾਲ ਨਹੀਂ ਲੈ ਕੇ ਆਇਆ ਸੀ, ਇਸ ਕਰਕੇ ਕੁਸ਼ਲ ਨੂੰ ਅਸੀਂ ਰੁਮਾਲ ਦਵਾਇਆ। ਆਹ ਨਵਾਂ ਰੁਮਾਲ ਖਰੀਦਿਆ ਕੁਸ਼ਲਪ੍ਰੀਤ ਨੇ, ਆਹ ਦੇਖ ਲਓ।
ਪਰਮਾਤਮਾ ਨਿਰਾਕਾਰ ਹੈ,
ਸੋ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ।
ਆਤਮਾ
ਅੰਦਰੋਂ ਤੁਹਾਨੂੰ ਲੋਕੇਸ਼ਨ ਦਿਖਾ ਦਈਏ। ਗੁਰਦੁਆਰਾ ਸਾਹਿਬ ਦੋਦਾ ਤਾਲ ਪਾਤਸ਼ਾਹੀ ਦਸਵੀਂ Guru ki Dhab ਮੱਤਾ।
ਆਤਮਾ ਸਰੀਰ ਦੇ ਅੰਦਰ ਮੌਜੂਦ ਹੈ। ਜਿਵੇਂ ਸਮੁੱਚੇ ਬ੍ਰਹਮੰਡ ਦੇ ਵਿੱਚ ਪਰਮਾਤਮਾ ਮੌਜੂਦ ਹੈ,
ਸੋ ਚੱਲਦੇ ਹਾਂ ਜੀ ਅੰਦਰ, ਮੱਥਾ ਟੇਕਾਂਗੇ।
ਸਮੁੱਚੇ ਬ੍ਰਹਮੰਡ ਦੇ ਵਿੱਚ
ਸੋ ਚਾਰ ਸਫੇਰੋਂ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾ ਦਈਏ।
ਉਹਦਾ ਪ੍ਰਕਾਸ਼ ਹੈ, ਆਪ ਉਹਦੀ ਉਹਦੀ ਕੁਦਰਤ ਹੈ।
ਇਧਰਲੇ ਪਾਸੇ ਕੁਛ ਕੁ ਖੇਡਾਂ ਵਾਲੇ ਬਜ਼ੁਰਗ ਨੇ, ਉਧਰਲੇ ਪਾਸੇ ਉਹ ਸਾਹਮਣੇ ਪਰਲੇ ਪਾਸੇ ਆ ਜਿਹੜੇ ਬੈਠੇ ਨੇ ਬਜ਼ੁਰਗ, ਉਹਨਾਂ ਤੋਂ ਅਸੀਂ ਰੁਮਾਲ ਖਰੀਦਿਆ।
ਤਰੰਗਾਰੀ ਦੀਨ ਦੁਨੀਆ
ਸੋ ਇਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ, ਜੋੜਾ ਘਰ, ਜਿੱਥੇ ਅਸੀਂ ਹੁਣ ਜੋੜੇ ਜਮ੍ਹਾਂ ਕਰਾਵਾਂਗੇ।
ਬਣਾਈ ਹੋਈ ਕੁਦਰਤ ਨੂੰ ਵੇਖ ਕੇ ਉਸਤਾਦ ਦਾ ਚਾਹ, ਇੱਛਾ ਤੇ ਖਿੱਚ ਚਾਹਤ ਪੈਦਾ ਹੋਈ, ਜਿਹੜੀ ਬਣਾਈ ਹੋਈ ਕੁਦਰਤ ਨੂੰ ਵੇਖ ਕਰਤੇ ਕੁਦਰਤ ਦੀ।
ਸੋ ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਅੰਦਰ ਜਾਵਾਂਗੇ, ਤਲਾਬ ਬਣਿਆ ਹੋਇਆ ਅੰਦਰ। ਸੋ ਆਓ ਪਹਿਲਾਂ ਜੋੜੇ ਆ ਜਿਹੜੇ ਉਹ ਅੰਦਰ ਜਮ੍ਹਾਂ ਕਰਵਾ ਦਈਏ। ਜੋੜਾ ਘਰ ਵਿੱਚ ਪਹੁੰਚ ਚੁੱਕੇ ਹਾਂ। ਕੁਸ਼ਲਪ੍ਰੀਤ ਅੰਦਰ ਜਾ ਚੁੱਕਿਆ। ਮੈਂ ਹੱਥ ਨਹੀਂ ਧੋਤੇ, ਇਸ ਕਰਕੇ ਮੈਂ
ਕੂੜਾ ਖੁੱਲਾ ਹੋ ਜਾਏ
ਸਾਹਮਣੇ ਲੱਗੀ ਹੋਈ ਟੂਟੀ ਤੋਂ ਹੱਥ ਧੋ ਲਾਂ ਪਹਿਲਾਂ, ਫਿਰ ਉਸ ਤੋਂ ਬਾਅਦ ਅੰਦਰ ਆ ਜਿਹੜਾ ਉਹ ਜਾਵਾਂਗੇ।
ਉਚਾਰ ਜਦੋਂ ਪਰਮਾਤਮਾ ਚਾਹੇਗਾ ਐ ਸੂਝ ਦੀ ਮਾਨਤਾ ਜਿੱਥੇ ਜਿੱਥੇ ਹੀ ਮੌਤ ਮੌ ਮੈਂ ਦੁਨੀਆ ਸਾਫ ਸਰਬ ਸਰਬ
ਸਾਹਮਣੇ ਤਲਾਬ ਆ ਜਿਹੜਾ ਉਹ ਬਣਿਆ ਹੋਇਆ ਆ, ਤੁਸੀਂ ਤਲਾਬ ਦੇ ਦਰਸ਼ਨ ਆ ਤਲਾਬ ਦੇ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਆ ਜਿਹੜਾ ਇਤਿਹਾਸਕ ਗੁਰਦੁਆਰਾ ਏ, ਜਿੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ।
ਅਕਾਲ
ਛੋਟੀਆਂ-ਛੋਟੀਆਂ ਮਛਲੀਆਂ ਜਿਹੜੀਆਂ ਉਹ ਇਹਦੇ ਵਿੱਚ ਤੈਰਦੀਆਂ ਹੋਈਆਂ ਨਜ਼ਰ ਆ ਜਿਹੜੀਆਂ ਉਹ ਆ ਰਹੀਆਂ ਹੈਗੀਆਂ। ਕੁਸ਼ੂ ਆ ਜਾ ਪੁੱਤੂ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਰਮਾਤਮਾ
ਪਾਪਾ ਗੱਲ ਤਾਂ ਸੁਣ।
ਸੋ ਅੰਦਰ ਚੱਲਦੇ ਆ ਗੁਰਦੁਆਰਾ ਸਾਹਿਬ ਦੇ।
ਹੋਰਾ ਦੇਵ ਤੇ ਦੇਵ ਆਸ ਪੈਗੰਬਰ ਸਾਰੇ
ਅੰਦਰੋਂ ਚੱਲ ਕੇ ਅਸੀਂ ਮੱਥਾ ਟੇਕਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੁਹਾਨੂੰ ਅਸੀਂ ਕਰਾ ਰਹੇ ਹੈਗੇ ਆ। ਗੁਰਦੁਆਰਾ ਸਾਹਿਬ Guru ki Dhab, ਜਿੱਥੇ ਅੱਜ ਅਸੀਂ ਪਹੁੰਚੇ ਹੈਗੇ ਆ, ਕਿਉਂਕਿ ਕੁਸ਼ਲਪ੍ਰੀਤ ਦਾ ਅੱਜ ਬਰਥਡੇ ਹੈਗਾ, ਕੁਸ਼ਲਪ੍ਰੀਤ ਦਾ ਜਨਮ ਦਿਹਾੜਾ ਹੈਗਾ।
ਹਰ ਚੀਜ਼ ਉਹਦੇ ਹੁਕਮ ਵਿੱਚ ਚੱਲ ਰਹੀ ਹੈ। ਹੁਕਮ ਨੂੰ ਜਦੋਂ ਹੁੰਦਾ ਹੈ, ਉਸ ਨੂੰ ਮਾਇਆ ਕਿਹਾ ਜਾਂਦਾ।
ਕੁਸ਼ਲਪ੍ਰੀਤ, ਕੁਝ ਬੋਲਣਾ ਚਾਹੇਗਾ ਪੁੱਤ?
ਜਿਹਨੇ ਹੁਕਮ ਦੇ ਵਿੱਚ ਸੂਰਜ ਉਦੇ ਹੋ ਰਿਹਾ ਹੈ, ਸੂਰਜ ਛਿਪ ਰਿਹਾ ਹੈ, ਇਹ ਉਹਦਾ ਹੁਕਮ।
ਨਹੀਂ? ਸੋ ਕੁਸ਼ਲਪ੍ਰੀਤ ਬੋਲਣਾ ਨਹੀਂ ਚਾਹੁੰਦਾ।
ਰਾਤ ਉਦੇ ਹੋ ਰਹੀ ਹੈ, ਰਾਤ ਮੁੱਕ ਰਹੀ ਹੈ। ਜਨਮ ਲੈ ਰਹੇ ਨੇ, ਜੀਵ ਮਰ ਰਹੇ ਨੇ, ਪਲ ਰਹੇ ਨੇ, ਜਵਾਨ ਹੋ ਰਹੇ ਨੇ,
ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਆ ਜਿਹੜੇ ਉਹ
ਉੱਥੇ ਉਹਦੇ ਹੁਕਮ ਦੀ ਉਲੰਘਣਾ ਹੁੰਦੀ ਹੈ।
ਕਰਵਾ ਦਈਏ।
ਉੱਥੇ ਹੀ ਫਿਰ ਜਿਵੇਂ ਜਦੋਂ ਇਸ ਵਰਤਾਰੇ ਨੂੰ ਸਮੁੱਚੇ ਬ੍ਰਹਮੰਡ ਨੂੰ ਅਸੀਂ ਇੱਕ ਵਾਰ
ਉੱਪਰੋਂ ਤੋਂ ਲੈ ਕੇ ਹੇਠਾਂ ਤੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਆ ਤੁਹਾਨੂੰ ਅਸੀਂ ਕਰਾ ਰਹੇ ਹੈਗੇ ਆ।
ਸੂਖਸ਼ਮ ਅਵਸਥਾ ਵਿੱਚ ਜਿਹੜਾ ਵੇਖਾਂਗੇ, ਕਿਉਂਕਿ ਅਸੀਂ
ਸੋ ਕੁਸ਼ਲਪ੍ਰੀਤ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਆ ਜਿਹੜਾ ਉਹ ਪਹੁੰਚ ਚੁੱਕਾ, ਬੱਚੀ ਆ।
ਸਾਡਾ ਤਾਂ ਉਹੀ ਹੈ ਔਰ ਜਿਹੜਾ
ਆ ਜਾਓ ਪੁੱਤੂ।
ਪਰਿਪੂਰਨ ਪਰਮਾਤਮਾ, ਉਸ ਦੇ ਬਣਾਏ ਹੋਏ ਜੀਵ ਨੇ, ਸਾਰੀਆਂ ਆਤਮਾਵਾਂ ਉਸੇ ਤੋਂ ਆਈਆਂ ਨੇ।
ਹਾਂ, ਸੋ ਮੱਥਾ ਟੇਕਾਂਗੇ।
ਸੋਨਾ।
ਇੱਕੋ ਹੀ ਹੈ ਸਭ ਦਾ ਮਾਲਕ। ਪਾਵਨ ਬਾਣੀ ਦੇ ਅੰਦਰ ਅਨੇਕਾਂ ਦਫਾ ਖਸਮ ਅਲਫਾਜ਼ ਆਇਆ। ਉਹ ਖਸਮ ਦੇ ਅਰਥ ਨੇ ਪਤੀ। ਪੰਜਾਬੀ ਬੋਲੀ ਹੈ ਪੰਜਾਬੀ, ਖਸਮ ਪਤੀ। ਸਾਡਾ ਉਹ ਪਤੀ ਹੈ ਤੇ ਅਸੀਂ ਉਹਦੀਆਂ ਜੀਵ ਇਸਤਰੀਆਂ ਹਾਂ।
ਚਲੋ
ਸਾਡਾ ਉਹ ਸੁਆਮੀ ਹੈ ਪਰਮਾਤਮਾ, ਅਸੀਂ ਉਹਦੀਆਂ ਜੀਵ ਇਸਤਰੀਆਂ ਹਾਂ। ਉਹ ਸਾਡਾ ਮਾਲਕ ਹੈ। ਉਹ ਇੱਕ ਹੈ, ਸਭ ਦਾ ਪ੍ਰਕਾਸ਼ ਹੈ, ਸ਼੍ਰੋਮਣੀ ਹੈ। ਔਰ ਗੁਰੂ ਬਾਬਾ ਜੀ ਉਸ ਕਰਮ ਦੇ ਬਾਬਤ ਕਹਿੰਦੇ ਨੇ, ਜਿਸ ਕਰਮ ਖੰਡ ਦੇ ਵਿੱਚ ਇਹ ਜਦੋਂ ਆਤਮਾ ਪਹੁੰਚੇਗੀ, ਇਹ ਇੱਕ ਪੜਾਅ ਹੈ।
ਆ ਜਾਓ ਪੁੱਤੂ।
ਜਦੋਂ ਜ਼ਿਕਰ ਕੀਤਾ ਕਿ ਜਪਜੀ ਸਾਹਿਬ ਦੇ ਅੰਦਰ ਕੋਈ ਖਿਆਲ ਨਹੀਂ, ਜਪਜੀ ਸਾਹਿਬ ਪਾਵਨ ਬਾਣੀ ਅੰਦਰੋਂ ਦੌੜਦੇ ਨੇ ਤੇ ਮਨੁੱਖ ਪਰਮਾਤਮਾ ਦੇ ਹੁਕਮ ਵਿੱਚ ਆਇਆ, ਖਿਆਲ ਮਨੁੱਖ ਦੇ ਪੈਦਾ ਹੋਣਗੇ ਤੇ ਜਪਜੀ ਸਾਹਿਬ ਦੇ ਅੰਦਰ ਕੋਈ ਖਿਆਲ ਨਹੀਂ। ਇਹ ਉਸ ਖੁਦਾ ਦੇ ਬੋਲ ਨੇ, ਉਸ ਨਿਰੰਕਾਰ ਦੇ ਬੋਲ ਨੇ, ਉਹ ਇਲਾਹੀ ਬਚਨ ਨੇ। ਜਿੰਨੇ ਵੀ ਪੈਗੰਬਰ ਆਏ, ਰਿਸ਼ੀ ਮੁਨੀ ਤਪੀਸ਼ਵਰ ਆਏ, ਉਹ ਇੱਕੋ ਧਾਰਮਿਕ ਗ੍ਰੰਥ ਹੈ ਔਰ ਆਪ ਵੀ ਹੈ। ਇਹ ਸ਼ਾਮ ਵੇਦ ਹੈ, ਰਿਗ ਵੇਦ ਹੈ, ਇਹ ਵੇਦ ਦੇ ਚਾਰ ਵੇਦਾਂ ਦਾ
ਨਹੀਂ ਜਾਊਂਗਾ ਮੈਂ।
ਧਿਆਨ ਨਾਲ ਪੁੱਤ, ਡੱਗਣਾ ਬਈ।
ਪਰਤ ਹੈ।
ਨਹੀਂ ਦੇਖਦਾ।
ਵੇਦਾਂ ਦੇ ਵਿੱਚ ਜੋ ਲਿਖਿਆ ਹੈ,
ਇੱਧਰ ਰੱਖੀ ਆ। ਓਏ,
ਵੇਦਾਂ ਦੇ ਵਿੱਚ,
ਸੋ ਮਛਲੀਆਂ ਨੇ।
ਪਾਣੀ ਤਾਂ ਸਾਰਾ ਗੰਦਾ ਹੋਇਆ ਪਿਆ।
ਸ਼ਾਸਤਰਾਂ ਦੇ ਵਿੱਚ, ਪੁਰਾਣਾਂ ਦੇ ਵਿੱਚ, ਉਪਨਿਸ਼ਦਾਂ ਦੇ ਵਿੱਚ ਅਤੇ ਜਦੋਂ ਸਿਮਰਤੀਆਂ ਦਾ ਜ਼ਿਕਰ ਆਉਂਦਾ ਹੈ, ਉਹਦੇ ਵਿੱਚ ਲਿਖਿਆ ਹੈ ਇਹ ਸਾਰਾ ਉਸ ਦੇ ਹੁਕਮ ਤੋਂ ਪਾਸੇ ਹੈ।
ਪਾਣੀ ਸਾਰਾ ਗੰਦਾ ਹੋਇਆ ਪਿਆ।
ਉਹ ਜੋ ਲਿਖਿਆ ਗਿਆ ਬਾਅਦ ਵਿੱਚ ਲਿਖਿਆ ਗਿਆ, ਪਰ ਗੁਰੂ ਬਾਬਾ ਜੀ ਜੋ ਬਚਨ ਇਲਹਾਮ ਹੋਏ ਉਦੋਂ ਹੀ ਲਿਖ ਦਿੱਤੇ।
ਲਓ ਜੀ ਦੋਸਤੋ, ਹੁਣ ਅਸੀਂ ਰਵਾਨਾ ਹੋਣ ਲੱਗੇ ਹਾਂ ਘਰ ਨੂੰ, ਵਾਪਸੀ ਤੇ ਆ। ਸੋ ਇਹ ਖੜਾ ਕੁਸ਼ਲਪ੍ਰੀਤ, ਇਹਦੇ ਨਾਲ ਵੀ ਗੱਲਬਾਤ ਤਿਆਰੀਆਂ ਨੇ ਘਰ ਵਾਪਸ ਜਾਣ ਦੀਆਂ।
ਲਓ ਜੀ, ਹੁਣ ਕਰਾਂਗੇ।
ਇਹ ਖੜਾ ਕੁਸ਼ਲਪ੍ਰੀਤ, ਤੇ ਜਿਵੇਂ ਤੁਹਾਨੂੰ ਕਿਹਾ ਸੀ ਇਹਦਾ ਬਰਥਡੇ ਸੈਲੀਬ੍ਰੇਟ ਕਰਨਾ, ਸੋ ਇਸ ਢੰਗ ਦੇ ਨਾਲ ਅਸੀਂ ਇਹਦਾ ਬਰਥਡੇ ਜਿਹੜਾ ਉਹ ਅੱਜ ਸੈਲੀਬ੍ਰੇਟ ਕੀਤਾ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਸੈਲੀਬ੍ਰੇਸ਼ਨ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਵਾਧੂ ਖਰਚੇ, ਫਜ਼ੂਲ ਖਰਚੀਆਂ ਤੋਂ ਜਿਹੜਾ ਉਹ ਪਰਹੇਜ਼ ਕਰਦੇ ਹਾਂ। ਵਾਧੂ ਖਰਚੇ ਜਿਹੜਾ ਉਹ ਅਸੀਂ ਉਸ ਗੱਲ ਨੂੰ ਨਹੀਂ ਮੰਨਦੇ ਹੈਗੇ ਖਰਚੇ ਕਰਨ ਵਾਲੀ ਨੂੰ। ਸੋ ਕੁਸ਼ਲਪ੍ਰੀਤ ਨੂੰ ਬਰਥਡੇ ਦੀਆਂ ਮੁਬਾਰਕਾਂ ਜਿਹੜੀਆਂ ਉਹ ਜ਼ਰੂਰ ਦੇ ਦਿਓ। ਸੋ ਕੁਸ਼ਲਪ੍ਰੀਤ ਨੂੰ ਪੁੱਛ ਲਈਏ ਜਾਂਦੇ ਜਾਂਦੇ, ਕੁਸ਼ਲਪ੍ਰੀਤ ਕਿਵੇਂ ਲੱਗਿਆ? ਬਹੁਤ ਚੰਗਾ ਕੀਤਾ ਇੰਜੋਏ? ਚਲੋ ਠੀਕ ਆ ਜੀ।